ਮਿੱਤਰੋ, ਆਜੋ ਤੁਹਾਨੂੰ ਦਿਖਾਉਣੇ ਆ ਵੀ ਇੱਥੇ ਗਜਰੇਲੇ ਦਾ ਲੰਗਰ ਤੇ ਪ੍ਰਸ਼ਾਦ, ਖੀਰਾਂ, ਹਰ ਇੱਕ ਬਾਈ ਜੀ ਚੜ੍ਹਦੀ ਕਲਾ 'ਚ ਇੱਥੇ ਸੇਵਾ ਦੇ ਵਿੱਚ ਲੋਕ ਹਿੱਸਾ ਪਾ ਰਿਹਾ ਜੀ। ਹਰ ਇੱਕ ਵੀ ਸਹਿਯੋਗ ਪਾ ਰਿਹਾ ਜੀ, ਜਿਹਦੇ ਵਿੱਚ ਵੀ ਕੋਈ ਗੱਲ। ਤੇ ਇਹ ਆ ਬਾਈ ਜੀ, ਜਿਸ ਦਿਨ ਕੁੱਟਮਾਰ ਕੀਤੀ ਗਈ ਸੀ ਵੀਰਾਂ ਦੇ ਨਾਲ, ਇਸ ਜਗ੍ਹਾ ਤੇ ਧੱਕੇਸ਼ਾਹੀ ਕੀਤੀ ਗਈ ਇਹਨਾਂ ਵੀਰਾਂ ਦੇ।
ਇਸ ਜਗ੍ਹਾ ਤੇ ਗੱਡੀ ਖਲੋਤੀ ਸੀ।
ਹੈ?
ਇਸ ਜਗ੍ਹਾ ਤੇ ਗੱਡੀ ਖਲੋਤੀ ਸੀ ਡਾਕਟਰਾਂ ਦੀ, ਜਿਹੜੇ ਸੇਵਾ ਕਰਦੇ ਸੀ।
ਹਾਂ।
ਇਹਨਾਂ ਦੀ ਗੱਡੀ ਦੀ ਭੰਨ ਤੋੜ ਇੱਥੇ ਬਹੁਤ ਬੁਰੀ ਤਰੀਕੇ ਨਾਲ ਇੱਥੇ ਕੀਤੀ ਗਈ।
ਤੇ ਵੀਰਾਂ ਦੇ ਨਾਲ ਕੁੱਟਮਾਰ ਵੀ ਕੀਤੀ।
ਕੁੱਟਮਾਰ ਵੀ ਕੀਤੀ ਗਈ, ਇੱਥੇ ਲੰਗਰ ਪ੍ਰਸ਼ਾਦਾ ਵੀ ਚੱਲਦਾ ਹੈ ਤੇ ਉਹਨਾਂ ਵੀਰਾਂ ਦੀ ਕੁੱਟਮਾਰ ਇੱਥੇ ਕੀਤੀ ਗਈ।
ਹਾਂ, ਬਹੁਤ ਧੱਕਾ ਕੀਤਾ ਜੀ ਉਹਨਾਂ, ਜ਼ੁਲਮ ਢਾਇਆ ਬਾਈ ਜੀ ਇਹਨਾਂ ਵੀਰਾਂ ਤੇ, ਡਾਕਟਰਾਂ ਤੇ ਵੀ ਉਸ ਦਿਨ ਬਾਈ ਜੀ, ਭਰਾਵਾਂ ਤੇ। ਤੇ ਫਿਰ ਵੀ ਬਾਈ ਜੀ ਡਟੇ ਹੋਏ ਆ ਜੀ। ਲਓ ਜੀ, ਲਓ ਲਓ। ਹਾਂਜੀ ਹਾਂਜੀ, ਬਾਈ ਬੈਠੇ ਹੋਏ ਆ ਜੀ ਇੱਧਰ ਨਾਲ। ਹਾਂ ਬਾਈ ਜੀ, ਕਿਹੜੇ ਇਲਾਕੇ ਤੋਂ ਪਹੁੰਚੇ ਜੀ?
ਅਸੀਂ ਪੀਪਲ ਸੇ ਤੋਂ ਜੀ, ਹਰਿਆਣੇ ਚੋਂ।
ਬਿਲਕੁਲ ਜੀ, ਬਿਲਕੁਲ। ਤੇ ਕੀ ਕਹਿਣਾ ਚਾਹੁੰਦੇ ਜੋ ਪਹਿਲੋਂ ਕੁਛ ਇੱਥੇ ਵਾਪਰਿਆ?
ਇਹ ਆ ਭਾਜੀ ਦੱਸਣਗੇ ਵਿਚਾਰ ਫਿਰ ਮਾੜੇ ਜਿਹੇ ਹਿਸਾਬ ਕਿਤਾਬ।
ਹਾਂਜੀ। ਤੇ ਹਾਂ ਬਜ਼ੁਰਗੋ।
ਹਾਂਜੀ, ਜਿਹੜੇ ਕਾਨੂੰਨ ਮੰਨੇ ਸਨ ਮੋਦੀ ਸਾਹਿਬ ਨੇ, ਉਹ ਕਾਨੂੰਨ ਮੁੱਕਰ ਗਿਆ, ਕੋਈ ਮੰਨੇ ਨਹੀਂ।
ਹਾਂਜੀ।
ਜਿਹੜੇ ਕਾਲੇ ਕਾਨੂੰਨ ਜ਼ਮੀਨਾਂ ਵਾਲੇ ਉਹ ਵਾਪਸ ਕੀਤੇ, ਦੂਜੇ ਜਿਹੜੇ ਜ਼ਿਮੀਂਦਾਰ ਮੰਗਦੇ ਹੋਰ ਵੀ ਕਾਨੂੰਨ ਨੇ, ਉਹ ਸਾਨੂੰ ਦੇ, ਉਹ ਕਾਨੂੰਨ ਨਹੀਂ ਦਿੰਦਾ ਪਿਆ।
ਬਿਲ- ਬਿਲਕੁਲ ਜੀ, ਬਿਲਕੁਲ।
ਹਾਂ।
ਤੇ ਮੋਰਚਾ ਬਿਲਕੁਲ ਮੁੱਕਰ ਗਿਆ ਹਨਾ।
ਮੰਨ ਕੇ ਜਵਾਬ ਦੇ ਗਿਆ। ਮੁੱਕਰ ਗਿਆ, ਜਵਾਬ ਦੇ ਗਿਆ।
ਵਾਕਿਆ ਇਹੋ ਜਿਹੀਆਂ ਸਰਕਾਰਾਂ ਤੇ ਕੀ ਆਪਾਂ ਆਸ ਰੱਖ ਸਕਦੇ ਹਾਂ ਨਾ?
ਹਾਂ
ਨਹੀਂ ਤਾਂ ਬੰਦਾ ਹੁੰਦਾ ਯਾਰ, ਜ਼ਬਾਨ ਵੀ ਕੋਈ ਗੱਲ ਹੁੰਦੀ ਆਪਾਂ ਕਿ ਨਹੀਂ?
ਆਹੋ, ਹਾਂ, ਜ਼ਬਾਨ ਵੀ ਗੱਲ ਹੁੰਦੀ ਹੈ। ਹਾਂ,
ਤੇ ਇਹ ਤਾਂ ਅਸਲੋਂ ਹੀ ਕੰਮ ਖਤਮ ਇਹਨਾਂ ਦਾ ਕਿ ਨਹੀਂ?
ਬਿਲਕੁਲ ਮੁੱਕਰ ਗਿਆ। ਹੁਣ ਵੇਖੋ ਜੀ, ਅੱਜ ਜਥੇਬੰਦੀਆਂ ਸੁਣਿਆ ਗਈਆਂ ਨੇ ਹੁਣ ਦਿੱਲੀ, ਕੀ ਬਣਦਾ ਹੈ।
ਹਾਂਜੀ ਹਾਂਜੀ। ਵਾਹਿਗੁਰੂ, ਹੋ ਸਕਦਾ ਵੀ ਕਿਰਪਾ ਸ਼ਾਇਦ ਮਾਲਕ ਚੜ੍ਹਦੀ ਕਲਾ ਕਰੇ।
ਹਾਂ, ਵੇਖੋ ਹੁਣ। ਆਹੋ
ਉਧਰ ਖੱਟਰ ਵੀ ਹਿਸਾਬ ਨਾਲ ਭ- ਭਜਾਤਾ ਪੈਣਾ ਵੀ।
ਆਹੋ, ਭੱਜ ਗਿਆ ਖੱਟੜ।
ਹਾਂਜੀ ਹਾਂਜੀ।
ਉੱਕਾ ਤੇ ਨਹੀਂ ਭੱਜਦਾ, ਉਹ ਖਿਲਾਰੇਗਾ ਖੱਟੜ ਨੂੰ। ਜਿਹੜੇ ਹਿਸਾਬ ਉਹਦੇ ਸੀਟਾਂ ਸੂਟਾਂ ਨੇ ਉੱਥੇ ਖੱਟੜ ਖਿਲਾਰੇਗਾ।
ਅਹ ਕਿਸੇ ਇਹ ਵੀ ਚਾਲ ਚਾਲ ਲੱਗਦੀ ਹੈ ਨਾ।
ਚਾਲ ਏ, ਹੁਣ ਸੈਣੀ ਨੂੰ ਉਹਨੇ ਖਿਲਾਰ ਦਿੱਤਾ ਹੈ।
ਹਾਂ,
ਸੈਣੀ ਦੀਆਂ ਹੁਣ ਉਹਨੂੰ ਇਹ ਵੀ ਸੈਣੀ ਦੀਆਂ ਸੀਟਾਂ ਖਿੱਚੇਗਾ, ਵੋਟ ਸੈਣੀਆਂ ਤੇ ਲਏਗਾ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਹਾਂ, ਉੱਕਾ ਖੱਟੜ ਕੋਣੀ ਵਿੱਚੋਂ ਨਿਕਲਦਾ ਵੀ ਉੱਕਾ ਖੱਟੜ ਨਿਕਲ ਕਿਸੇ ਪਾਸੇ ਖਿਲਾਰੇ ਜਿਹਦਾ ਖੱਟੜ ਦਾ ਜ਼ੋਰ ਏ ਵੋਟਾਂ ਦੀ।
ਹਾਂ, ਇਹ ਆਹ ਗੱਲ ਪੱਕੀ ਹੈ ਜੀ, ਆਹ ਗੱਲ ਖਰੀ ਹੈ ਜੀ, ਇਹ ਸਹੀ ਗੱਲ ਹੈ ਜੀ, ਕਿਉਂਕਿ ਖੱਟੜ ਵੀ ਬਹੁਤ ਚਾਲਬਾਜ਼ੀ ਖੇਡ ਰਿਹਾ ਤੇ ਇੱਧਰ ਡਾਕਟਰਾਂ ਦੀਆਂ ਟੀਮਾਂ ਸੇਵਾਵਾਂ ਨਿਭਾ ਰਹੀਆਂ ਜੀ, ਉਸ ਦਿਨ ਤੋਂ ਡਟੀਆਂ ਹੋਈਆਂ ਪਹਿਲੇ ਦਿਨ ਤੋਂ।
ਹਾਂ ਹਾਂ ਹਾਂ।
ਬਾਈ ਜੀ, ਪਤਾ ਨਹੀਂ ਕਿੰਨੇ ਕੁ ਅੱਥਰੂ ਗੈਸ ਦੇ ਬੰਬ, ਗੋਲੇ, ਲਾਠੀ ਚਾਰਜ, ਕਿੰਨਾ ਕੁਝ ਤੇ ਕਿੰਨੀਆਂ ਗੱਡੀਆਂ ਭਰਾ ਜੀ ਇਸ ਵੀਰ ਦੀਆਂ। ਇੱਥੇ ਬੜਾ ਕੁਝ ਹੋਇਆ ਬਾਈ ਜੀ ਇਹਨਾਂ ਭਰਾਵਾਂ ਦੇ ਨਾਲ, ਇੱਥੇ ਗੱਡੀਆਂ ਵੀ ਤੋੜੀਆਂ ਗਈਆਂ ਤੇ ਬਾਈ ਸਾਡੇ ਅੱਜ ਵੀ ਵੀਰ ਸਾਡੇ ਕਰੈਣ ਚਟਾਨ ਵਾਂਗੂ ਬਿਲਕੁਲ ਖਨੌਰੀ ਬਾਰਡਰ ਤੇ ਡਟੇ ਹੋਏ ਆ ਜੀ।
ਗਜਰੇਲੇ ਦਾ ਲੰਗਰ ਜੀ ਇੱਧਰ,
ਗਜਰੇਲੇ ਦਾ ਲੰਗਰ
ਹਾਂਜੀ ਹਾਂਜੀ, ਵਾਹ ਜੀ ਵਾਹ ਜੀ, ਬੜੀ ਹਾਂਜੀ,
ਗਜਰੇਲੇ ਦਾ ਲੰਗਰ ਚੱਲਦਾ ਪਿਆ।
ਬਾਬਾ ਅਮਰੀਕ ਸਿੰਘ।
ਉਹਨਾਂ ਵੱਲੋਂ ਜੀ।
ਹਾਂ, ਪਟਿਆਲੇ ਵਾਲੇ ਦੁੱਖ ਨਿਵਾਰਨ।
ਠੀਕ ਆ ਬਾਬਾ ਜੀ, ਪਟਿਆਲੇ ਤੋਂ ਦੁੱਖ ਨਿਵਾਰਨ।
ਹਾਂ, ਗਜਰੇਲੇ ਦਾ ਲੰਗਰ ਚੱਲਦਾ ਗਜਰੇਲੇ ਦਾ।
ਠੀਕ ਆ ਬਾਬਾ ਜੀ।
ਇਹ ਪਾਤੜਾਂ ਤੋਂ ਆਉਂਦਾ, ਉੱਥੇ ਡੇਰਾ ਬਾਬਿਆਂ ਦਾ, ਬਾਬਾ ਅਮਰੀਕ ਸਿੰਘ ਦਾ।
ਉਦਣ ਦਾ ਹੀ ਚੱਲ ਰਿਹਾ ਜੀ, ਪਹਿਲੇ ਦਿਨ ਦੇ।
ਹਾਂਜੀ ਹਾਂਜੀ, ਉਦਣ ਦਾ ਜੀ। ਹਾਂ, ਗਜਰੇਲਾ, ਲੱਸੀ।
ਬਿਲਕੁਲ ਜੀ, ਬਿਲਕੁਲ।
ਹਾਂ, ਕਦੇ ਆਲੂ ਵਾਲੇ ਪਰੌਂਠੇ।
ਬਿਲਕੁਲ ਜੀ।
ਹਾਂ।
ਤੇ ਕਿਰਪਾ ਜੀ ਮਾਲਕ ਦੀ ਤੇ ਚੜ੍ਹਦੀ ਕਲਾ। ਆਜੋ ਤੁਹਾਨੂੰ ਕਰਾਂ ਦਿਖਾਈਏ ਵੀ ਗਜਰੇਲਿਆਂ ਦੇ ਲੰਗਰ ਅਟੁੱਟ ਵਰਤਾਏ ਜਾ ਰਹੇ ਆ ਤੇ ਸੇਵਾਦਾਰ ਆ ਦੇਖੋ ਕਰਾਂ ਖੁੱਲੇ ਗੱਫੇ ਵੀਰ ਕਰਾਂ ਵਰਤਾਏ ਜਾ ਰਹੇ ਜੀ ਗਜਰੇਲੇ ਦੇ, ਤੇ ਵੀਰ ਸਾਡੇ ਸੇਵਾਦਾਰ ਸੇਵਾ ਕਰ ਰਹੇ ਆ ਜੀ। ਤੇ ਬਹੁਤ ਸਹਿਯੋਗ ਆ ਇਹਨਾਂ ਭਰਾਵਾਂ ਦਾ। ਤੇ ਆਹ ਬਾਈ ਜੀ ਏਰੀਆ ਆ ਗਿਆ ਤੇ ਇਸ ਜਗ੍ਹਾ ਤੇ ਅਥਰੂ ਗੈਸ, ਬੰਬ, ਗੋਲੇ ਬਾਈ ਜੀ ਇੱਥੋਂ ਤੱਕ, ਇਹਦੋਂ ਵੀ ਗਾਂਹ ਤੱਕ ਪਹੁੰਚ ਗਏ ਸੀ ਜਿਸ ਦਿਨ ਬਾਈ ਜੀ ਚੱਲੇ, ਤੇ ਬੁਰੇ ਹਾਲਾਤ ਬਣੇ ਗਏ ਸੀ। ਇਹ ਡਾਕਟਰਾਂ ਦੀਆਂ ਟੀਮਾਂ ਹੈ ਜੀ ਜਿਹੜੇ
ਮੈਨੂੰ ਫੜਾ ਤੂੰ ਕਿਧਰੇ ਲਾ।
ਆ ਲੈ ਫੜ, ਆ ਵਿੱਚ ਬੋਲਦੀ ਇਹਨਾਂ ਦਾ ਆ ਵਿਖਾ ਦੀ ਇਧਰ।
ਆ ਵੇਖੋ ਜੀ, ਫ੍ਰੀ ਮੈਡੀਕਲ ਕੈਂਪ ਆ ਜਿਹੜਾ ਡਾਕਟਰ ਸਵੈਮਾਨ ਦੀ ਸੰਸਥਾ ਵੱਲੋਂ ਲਗਾਇਆ ਜਿਆ ਗਿਆ ਸੀ ਇੱਥੇ। ਤੇ ਜਿੱਦਣ ਇੱਕੀ ਤਰੀਕ ਨੂੰ ਇਸੇ ਗੋਲਾਬਾਰੀ ਹੋਈ ਆ ਤੇ ਇੱਥੇ ਗੱਡੀ ਖੜੀ ਸੀ, ਉਸ ਦਿਨ ਐਂਬੂਲੈਂਸ ਗੱਡੀ ਖੜੀ ਸੀ ਤੇ ਉਹਦੀ ਬੁਰੀ ਤਰ੍ਹਾਂ ਭੰਨ ਤੋੜ ਕੀਤੀ ਆ। ਤੇ ਉਹ ਗੱਡੀ ਹੁਣ ਇੱਥੋਂ ਲਿਜਾ ਕੇ ਉਹਨੂੰ ਰਿਪੇਅਰ ਖੜੀ ਇੱਥੇ ਜੀ। ਆਹ ਗੱਡੀ ਖੜੀ ਆ ਜੀ,
ਆ ਗੱਡੀ ਦੀ
ਆਹ ਗੱਡੀ ਦੀ ਭੰਨ ਤੋੜ ਕੀਤੀ ਆ ਜੀ। ਡਾਕਟਰ ਸਵੈਮਾਨ ਦੀ ਸੰਸਥਾ ਵੱਲੋਂ ਜਿਹੜੀ ਆ ਸੇਵਾ ਕੀਤੀ ਜਾਂਦੀ ਸੀ ਤੇ ਉਹ ਆ ਜਿਹੜੀ ਗੱਡੀ ਇੱਕੀ ਤਰੀਕ ਨੂੰ ਜਿਹੜਾ ਉਧਰ ਦੀ ਪੁਲਿਸ ਨੇ ਆਣ ਕੇ ਭੰਨੀ ਆ ਗੱਡੀ।
ਅੰਦਰੋਂ ਵਿਖਾਓ ਕੀ ਕੁਝ ਕਰ ਚੁੱਕੇ ਨੇ।
ਆ ਵੇਖੋ ਅੰਦਰ ਜਿਹੜਾ ਕਿੱਦਾਂ ਭੰਨ ਤੋੜ ਬੁਰੀ ਤਰੀਕੇ ਨਾਲ ਕੀਤੀ ਆ।
ਉਸੇ ਤਰ੍ਹਾਂ ਹੀ ਅਜੇ ਵੀ ਗੱਡੀ ਖੜੀ ਹੋਈ ਆ ਤੇ ਬਿਲਕੁਲ।
ਹਾਂ ਬਿਲਕੁਲ। ਆ ਸਾਹਮਣੇ ਇੱਧਰ ਪਰਲੀ ਸਾਈਡ ਦਾ ਲੱਗਾ ਹੋਇਆ ਵਾ ਮੋਰਚਾ ਤੇ ਆ ਸਟੇਜ ਲੱਗੀ ਹੋਈ ਆ ਮੋਰਚੇ ਦੀ। ਉਸ ਤੋਂ ਅਗਲੇ ਬੰਨੇ ਜਿਹੜਾ ਬਾਰਡਰ ਆ ਵੇਖੋ, ਇੱਥੋਂ ਘੱਟੋ ਘੱਟ ਵੀ ਕਿਲੋਮੀਟਰ ਦੂਰ ਆ ਤੇ ਕਿੱਡੀ ਦੂਰ ਆਣ ਕੇ ਗੱਡੀਆਂ ਭੰਨੀਆਂ ਨਾ। ਉਹ ਜਿਹੜਾ ਨੀਲਾ ਬੋਰਡ ਦੀਂਦਾ ਵਾ ਉੱਥੇ ਜਾਣੀ ਕਿ ਲਾਇਆ ਨਾ ਬੈਰੀਕੇਡ, ਤੇ ਕਿੱਡੀ ਦੂਰ ਆਣ ਕੇ ਇਹਨਾਂ ਵੇਖੋ ਘਿਨਾਉਣੀਆਂ ਹਰਕਤਾਂ ਕੀਤੀਆਂ ਵਾ, ਆ ਗੱਡੀਆਂ ਭੰਨੀਆਂ ਵਾ। ਇਹਦੇ ਵਿਚਾਰੇ ਸੇਵਾ ਹੀ ਕਰਦੇ ਸੀ, ਜਿਹੜਾ ਕੋਈ ਫੱਟੜ ਭਰਾ ਹੁੰਦਾ ਸੀ ਉਹਨੂੰ ਚੁੱਕ ਕੇ ਦਵਾਈ ਬੂਟੀ ਕਰਕੇ ਤੇ ਫੇਰ ਉਹਨੂੰ ਉਸ ਦੇ ਆਪਣੇ ਤੰਬੂ ਦੇ ਵਿੱਚ ਛੱਡ ਕੇ ਆਉਂਦੇ ਸੀ। ਇਹਨਾਂ ਵਿਚਾਰਿਆਂ ਦਾ ਕੀ ਕਸੂਰ ਸੀ ਜਿਹੜਾ ਦੀਆਂ ਗੱਡੀਆਂ ਭੰਨੀਆਂ ਗਈਆਂ।
ਬਿਲਕੁਲ ਜੀ,
ਤੇ ਜਿਹੜੇ ਲੰਗਰ ਵਰਤਾਉਂਦੇ ਆ, ਗੁਰੂ ਦਾ ਲੰਗਰ ਵਰਤਦਾ, ਉਹਨਾਂ ਨੂੰ ਵੀ ਜਾਣਾ। ਇੱਥੇ ਪ੍ਰਿਤਪਾਲ ਸਿੰਘ ਜਿਹੜਾ ਮੇਰਾ ਵੀਰ ਆ, ਲੰਗਰ ਦੀ ਸੇਵਾ ਇੱਥੇ ਕਰਦਾ ਸੀ, ਉਹਨੂੰ ਵੀ ਕੁੱਟਮਾਰ ਕਰਕੇ ਜਿਹੜਾ ਉਧਰ ਹਰਿਆਣੇ ਵਾਲੀ ਸਾਈਡ ਨੂੰ ਲੈ ਗਏ।
ਬੱਬੂ ਨੂੰ ਛੱਡ ਆਈ ਅਗਾਂ ਤੇ
ਤੇ ਬਹੁਤ ਮਾੜੀ ਘਟਨਾ ਇਹਨਾਂ ਕੀਤੀ ਆ।
ਇੱਥੇ।
ਅੱਛਾ,
ਉੱਥੇ ਜਾਣਾ।
ਤੇ ਅੱਜ ਵੀ ਤੁਸੀਂ ਦੇਖ ਸਕਦੇ ਜੇ ਗਜਰੇਲੇ ਦਾ ਲੰਗਰ ਚੱਲ ਰਿਹਾ ਤੇ ਸਾਡੇ ਭਰਾ ਛਕ ਰਹੇ ਆ।
ਬਿਲਕੁਲ ਜੀ, ਆਨੰਦ ਵੱਜੇ ਪਏ ਆ ਵੀ ਮੈਂ
ਸਾਡੇ ਸਤਨਾਮ ਸਿੰਘ ਜੀ, ਸ਼ਾਮ ਸਿੰਘ ਟਾਰੀ ਜ਼ੋਨ ਸਭਰਾ ਦੇ ਪ੍ਰਧਾਨ ਇੱਥੇ ਖੜੇ ਆ, ਜ਼ੋਨ ਸਕੱਤਰ।
ਜੌਨ ਸਕੱਤਰ।
ਹਾਂਜੀ ਬਾਬਾ ਜੀ, ਕੀ ਵਿਚਾਰ ਦਿਓਗੇ?
ਵਿਚਾਰ ਇਹੀ ਆ, ਚਲੋ ਜਿਹੜੇ ਵੀਰ ਹਜੇ ਤੱਕ ਘਰਾਂ 'ਚ ਬੈਠੇ ਆ, ਉਹ ਥੋੜ੍ਹੇ ਜਿਹਾ ਥੋੜ੍ਹਾ ਟਾਈਮ ਕੱਢ ਕੇ ਇੱਥੇ ਪਹੁੰਚਣ ਤੇ ਸਾਥ ਦੇਣ, ਕਿਉਂਕਿ ਮੋਰਚਾ ਜਿੱਤਣੀ ਵਾਲਾ। ਮੁੜ ਕੇ ਕਦੇ ਇਹ ਨਾ ਗੱਲ ਰਹਿ ਜਾਏ, ਯਾਰ ਜੇ ਅਸੀਂ ਸਾਨੂੰ ਪਤਾ ਹੁੰਦਾ ਤਾਂ ਅਸੀਂ ਜਾਣਾ ਸੀ, ਸਾਤੋਂ ਜਾਇਆ ਹੀ ਨਹੀਂ ਗਿਆ। ਇਹ ਬਾਅਦ 'ਚ ਪਛਤਾਉਣ ਦਾ ਕੋਈ ਫਾਇਦਾ ਨਹੀਂ ਗਾ, ਹੁਣ ਆਓ ਤਾਂ ਮੁੜ ਕੇ ਕਈ ਵਾਰ ਆਪਾਂ ਜਦੋਂ ਫੋਟੋਆਂ ਪਾਉਂਦੇ ਜਾਂ ਵੀਡੀਓ ਪਾਉਂਦੇ ਆ,
ਹੂੰ
ਹੂੰ
ਬਿਲਕੁਲ ਜੀ, ਬਿਲਕੁਲ।
ਮੁੜ ਕੇ ਆਖਦੇ ਯਾਰ ਅਸੀਂ ਜਾਣਾ ਸੀ,
ਹੂੰ
ਹਾਂ
ਸੀ ਨਾ ਰਹਿ ਜੇ, ਹੁਣ ਆਓ। ਤੇ ਵੇਖੋ ਜੀ, ਇੱਥੇ ਕਿਸੇ ਚੀਜ਼ ਦੀ ਕਮੀ ਨਹੀਂ। ਹੁਣ ਜਿੱਦਣ ਦੇ ਇੱਥੇ ਮੋਰਚਾ ਚੱਲਣ ਦਿਆ, ਉਦਣ ਦੇ ਮਹਾਂਪੁਰਸ਼ਾਂ ਵੱਲੋਂ, ਪਿੰਡ ਦੀਆਂ ਸੰਗਤਾਂ ਵੱਲੋਂ, ਇਲਾਕਿਆਂ ਵੱਲੋਂ ਵੱਖ-ਵੱਖ ਪਦਾਰਥ ਲੰਗਰ ਲੈ ਕੇ ਆਏ ਜਾਂਦੇ, ਜਿੱਦਾਂ ਗਜਰੇਲਾ ਹੋ ਗਿਆ, ਲੱਸੀ ਹੋ ਗਈ, ਕੜਾਹ ਹੋ ਗਿਆ, ਜਰਦਾ ਹੋ ਗਿਆ, ਦਾਲ ਫੁਲਕਾ ਹੋ ਗਿਆ, ਸੁੱਕੀਆਂ ਸਬਜ਼ੀਆਂ ਹੋ ਗਈਆਂ, ਚਾਰ, ਮੰਨ ਲਓ ਕਿੰਨੀਆਂ ਕੁ ਚੀਜ਼ਾਂ ਗਿਣੀਆਂ ਅੰਤ ਹੀ ਕੋਈ ਨਹੀਂ ਲੰਗਰਾਂ ਦਾ।
ਹਾਂਜੀ। ਹੂੰ
ਇੰਨੇ ਜ਼ਿਆਦਾ ਲੰਗਰ ਇੱਥੇ ਸੰਗਤਾਂ ਜਿਹੜੀਆਂ ਲੈ ਕੇ ਆਉਂਦੀਆਂ ਤੇ ਬਹੁਤ ਵੱਡਾ ਸੰਯੋਗ ਹੈ ਇਹਨਾਂ ਇਲਾਕੇ ਦੀਆਂ ਸੰਗਤਾਂ ਦਾ। ਇਹਨਾਂ ਭਰਾਵਾਂ ਨੇ ਵੀ ਗੱਲ ਕਹੀ ਹੈ ਵੀ ਜਿਹੜਾ ਤੁਸੀਂ ਰਾਸ਼ਨ ਲੈ ਕੇ ਆਏ ਜੇ ਮਾਝੇ ਵਾਲਿਓ, ਉਹ ਟਰਾਲੀਆਂ ਚੋਂ ਨਹੀਂ ਕੱਢਣਾ, ਜਿੰਨਾ ਚਿਰ ਇਹ ਮੋਰਚਾ ਲੱਗੂ ਅਸੀਂ ਤੁਹਾਨੂੰ ਲੰਗਰ ਪਾਣੀ ਜਾਂ ਰਾਸ਼ਨ ਇੱਥੇ ਹੀ ਅਸੀਂ ਲਿਆਵਾਂਗੇ।
ਹੂੰ ਵਾਹ,
ਇੱਕ ਇੱਕ ਸਾਲ ਦਾ ਲੰਗਰ ਤਾਂ ਆਪਾਂ ਟਰਾਲੀਆਂ 'ਚ ਰੱਖ ਕੇ ਲਿਆਂਦਾ, ਉਹ ਅਜੇ ਜਮਾਂ ਹੀ ਪਿਆ ਵਾ, ਉਹ ਤੋਂ ਭੋਰਾ ਜਿੰਨਾ ਵੀ ਨਹੀਂ ਅਜੇ ਵਰਤਾ।
ਹਾਂਜੀ, ਬਿਲਕੁਲ ਜੀ,
ਇਹਨਾਂ ਭਰਾਵਾਂ ਦਾ ਇੰਨਾ ਸਹਿਯੋਗ ਆ ਵੀ ਸਾਨੂੰ ਇੱਕ ਵੀ ਚੀਜ਼ ਇਹਨਾਂ ਬਾਹਰ ਨਹੀਂ ਕੱਢਣ ਦਿੱਤੀ। ਕਹਿੰਦੇ ਵੀ ਲੰਗਰ ਤੁਸੀਂ ਬਾਹਰ ਨਹੀਂ ਕੱਢਣਾ, ਬਿਲਕੁਲ ਅਸੀਂ ਤੁਹਾਡੀ ਸੇਵਾ ਕਰਾਂਗੇ, ਭਾਵੇਂ ਤੁਸੀਂ ਇੱਥੇ ਸਾਲ ਬੈਠੇ ਰਹੋ, ਸਾਲ ਤੱਕ ਵੀ ਅਸੀਂ ਤੁਹਾਡੀ ਸੇਵਾ ਕਰਾਂਗੇ, ਦੋ ਸਾਲ ਤੱਕ ਵੀ ਕਰਾਂਗੇ।
ਵਾਹ ਜੀ ਵਾਹ, ਬੱਲੇ ਬੱਲੇ ਬੱਲੇ।
ਇਹ ਲੰਗਰ ਜਿਹੜਾ ਤੁਸੀਂ ਰਸਤਾ ਆਪਦੀ ਲਿਆਏ ਟਰਾਲਿਆਂ ਵਿੱਚ, ਉਹ ਟਰਾਲਿਆਂ ਦੇ ਵਿੱਚ ਹੀ ਰੱਖੋ, ਤੁਸੀਂ ਆਪਦਾ ਲੰਗਰ ਨਹੀਂ ਬਣਾਉਣਾ। ਜਿੱਦਣ ਪਹਿਲੇ ਦਿਨ ਅਸੀਂ ਆਏ ਹਾਂ, ਬਾਰਾਂ ਤਰੀਕ ਨੂੰ ਇੱਥੇ ਪਹੁੰਚੇ ਸੀ ਆਪਾਂ, ਤੇਰਾਂ ਤਰੀਕ ਨੂੰ, ਬਾਰਾਂ ਤਰੀਕ ਨੂੰ ਅਸੀਂ ਪਿੱਛੇ ਰੁਕ ਗਏ ਸੀ ਆਪਣੇ ਮੰਡੀ ਦੇ ਵਿੱਚ, ਮਹਿਲਾ ਮੰਡੀ ਦੇ ਵਿੱਚ, ਤੇ ਤੇਰਾਂ ਤਰੀਕ ਨੂੰ ਇੱਥੇ ਜੋ ਪਹੁੰਚੇ ਸੀ ਤੇ ਇੱਥੇ ਆਪਣਾ ਘਮਸਾਨ ਹੋਇਆ ਸੀ ਪੂਰਾ ਬਾਰਡਰ ਦੇ ਉੱਤੇ, ਤੇ ਕਵੇਲਾ ਹੋ ਗਿਆ, ਯਾਨੀ ਕਿ ਰਾਤ ਪੈ ਗਈ ਸੀ ਇੱਥੇ, ਤੇ ਲੰਗਰ ਪਾਣੀ ਤਿਆਰ ਨਹੀਂ ਹੋਇਆ ਸੰਗਤਾਂ ਤੋਂ ਆਪਣਾ।
ਹੂੰ
ਤੇ ਚਲੋ ਆਪਦਾ ਢਿੱਡ ਭਰਨ ਵਾਸਤੇ ਦੋ ਦੋ ਫੁਲਕੇ ਜਿਹੜੇ ਆ ਹੋਟਲ ਤੋਂ ਲੈਣ ਲਈ ਅਸੀਂ ਗਏ। ਉੱਥੇ ਭਰਾ ਸਾਨੂੰ ਮਿਲ ਗਏ, ਕਹਿੰਦੇ ਵੀ ਤੁਸੀਂ ਕੀ ਕਰਨ ਡਏ ਇੱਥੇ ਹੋਟਲ ਤੇ ਖਲੋਤੇ? ਅਸੀਂ ਵੀ ਅਸੀਂ ਪ੍ਰਸ਼ਾਦੇ ਲੈਣ ਵਾਸਤੇ ਆਏ ਇੱਥੇ।
ਹਾਂ
ਕਹਿੰਦੇ ਵੀਰ ਜੀ ਹੱਥ ਜੋੜ ਕੇ ਬੇਨਤੀ ਹੈ ਤੁਹਾਡੇ ਅੱਗੇ ਵੀ ਤੁਸੀਂ ਇੱਥੋਂ ਪ੍ਰਸ਼ਾਦੇ ਨਹੀਂ ਲੈਣੇ, ਤੁਸੀਂ ਪੈਸੇ ਨਹੀਂ ਦੇਣੇ, ਹਾਂ ਤੁਸੀਂ ਅੱਧਾ ਘੰਟਾ ਰੁਕ ਜਾਓ, ਅਸੀਂ ਤੁਹਾਨੂੰ ਪ੍ਰਸ਼ਾਦੇ ਲੈਣ ਕੇ ਆਪ ਖਵਾਵਾਂਗੇ।
ਹਾਂ, ਇਦਾਂ ਹੀ ਗੱਲ ਹੈ ਜੀ।
ਬਿਲਕੁਲ ਅਸੀਂ ਉਹਨਾਂ ਦੇ ਆਖਾ ਮੰਨ ਕੇ ਅਸੀਂ ਉੱਥੇ ਦਸ ਮਿੰਟ ਰੁਕ ਗਏ।
ਬਿਲਕੁਲ ਬਿਲਕੁਲ
ਉਹਨਾਂ ਵੀਰਾਂ ਨੇ ਸਾਨੂੰ ਪ੍ਰਸ਼ਾਦੇ ਲਿਆਣ ਕੇ ਦਾਲ ਫੁਲਕਾ ਜੋ ਵੀ ਉਹਨਾਂ ਤੋਂ ਸਰਿਆ ਪੁੱਜਿਆ ਸਾਨੂੰ ਉਹਨਾਂ ਨੇ ਬਿਲਕੁਲ ਸਾਨੂੰ ਉਹਨਾਂ ਹਾਜ਼ਰ ਕੀਤਾ। ਤੇ ਦਿਨ ਚੜ੍ਹਦੇ ਨੂੰ ਫਿਰ ਤੇ ਇੰਨੇ ਪਦਾਰਥ, ਦੁੱਧ ਜੋ ਵੀ ਖੀਰਾਂ, ਪ੍ਰਸ਼ਾਦ, ਦਿਨ ਚੜ੍ਹਦੇ ਨੂੰ ਫਿਰ ਲੰਗਰ ਹੀ ਇੰਨੇ ਲਾਤੇ ਨਾ ਸੰਗਤਾਂ ਨੇ ਵੀ ਹੜ੍ਹ ਆ ਗਿਆ ਲੰਗਰਾਂ ਦਾ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ,
ਇਸ ਕਰਕੇ ਜਿੱਥੇ ਵੀ ਆਪਣੇ ਭਰਾ ਕਿਸਾਨ ਭਰਾ ਸਿੱਖ ਬਹਿ ਜਾਂਦੇ ਜਾ ਕੇ, ਕਿਸੇ ਚੀਜ਼ ਦੀ ਮਹਾਰਾਜ ਗੁਰੂ ਨਾਨਕ ਦੇਵ ਜੀ ਦੇ ਲੰਗਰਾਂ ਦੀ ਘਾਟ ਨਹੀਂ ਆਉਂਦੀ। ਜਿਹੜਾ ਵੀਹ ਰੁਪਈਏ ਦਾ ਲੰਗਰ ਲਾਇਆ ਗੁਰੂ ਨਾਨਕ ਦੇਵ ਜੀ ਨੇ, ਉਹ ਸਾਡੇ ਤੋਂ ਸਾਰੀ ਉਮਰ ਹੀ ਨਹੀਂ ਮੁੱਕਣਾ, ਸਾਰੀ ਜ਼ਿੰਦਗੀ ਨਹੀਂ ਮੁੱਕਣਾ।
ਬਿਲਕੁਲ ਜੀ, ਬਿਲਕੁਲ
ਤੇ ਬਹੁਤ ਧੰਨਵਾਦ ਕਰਦੇ ਭਰਾਵਾਂ ਦਾ ਜਿਹੜੇ ਸਾਡੀ ਇੰਨੀ ਸਹਾਇਤਾ ਕਰ ਰਹੇ ਆ। ਤੇ ਬਾਕੀ ਆਹ ਜਿਹੜੀਆਂ ਘਟਨਾਵਾਂ ਇਹਨਾਂ ਕੀਤੀਆਂ, ਵੇਖੋ ਤੁਸੀਂ ਗੱਡੀ ਤੋੜ ਕੇ, ਜਿਹੜੀ ਡਾਕਟਰ ਆਪਣੇ ਸੇਵਾ ਕਰਦੇ ਸੀ, ਜਿਹੜੇ ਜ਼ਖਮੀ ਕਿਸਾਨ ਸੀ ਉਹਨਾਂ ਦੀ ਸੇਵਾ ਕਰਦੇ ਸੀ, ਤੇ ਆ ਗੱਡੀ ਵੇਖੋ ਕਿੱਡੀ ਬੁਰੀ ਤਰ੍ਹਾਂ ਭੰਨੀ ਗਈ ਆ।
ਠੀਕ। ਹਾਂ।
ਤੇ ਬਹੁਤ ਕਿਸਾਨਾਂ ਨੂੰ ਇੱਥੇ ਮਾਰਿਆ ਕੁੱਟਿਆ ਗਿਆ, ਲੱਤਾਂ ਬਾਹਾਂ ਭੰਨੀਆਂ ਗਈਆਂ ਵਾ। ਤੇ ਸ਼ੁਭਕਰਨ ਵੀਰ ਨੂੰ ਉਦਣ ਸ਼ਹੀਦ ਕੀਤਾ ਇੱਕੀ ਤਰੀਕ ਨੂੰ।
ਬਿਲਕੁਲ ਜੀ, ਬਿਲਕੁਲ। ਤੇ ਡਾਕਟਰ ਸਾਹਿਬ ਸਵੈਮਾਨ, ਹਾਂਜੀ, ਇਹਨਾਂ ਦੇ ਕੈਂਪ ਲਾਇਆ ਗਿਆ ਤੇ ਇਹਨਾਂ ਦੇ ਬੰਦੇ ਦੇ ਉਦਣ
ਡਾਕਟਰ ਸਵੈਮਾਨ ਸੰਸਥਾ ਵੱਲੋਂ ਇਹ ਕੈਂਪ ਲਾਇਆ ਗਿਆ ਵਾ। ਹਾਂਜੀ, ਇਹਨਾਂ ਦੇ ਬੰਦਿਆਂ ਦੇ ਵੀ ਸੱਟਾਂ ਮਾਰੀਆਂ ਵਾ, ਇਹਨਾਂ ਦੀਆਂ ਗੱਡੀਆਂ ਭੰਨੀਆਂ।
ਭੰਨ ਦਿੱਤੀਆਂ।
ਇੱਕ ਵੀਰ ਜਿਹੜਾ ਪ੍ਰਿਤਪਾਲ ਇੱਥੇ ਲੰਗਰ ਵਰਤਾਉਂਦਾ ਸੀ, ਲੰਗਰ ਦੀ ਸੇਵਾ ਕਰਦਾ ਸੀ, ਉਹਨੂੰ ਇੱਥੇ ਕੁੱਟ ਕੇ ਮਾਰ ਕੇ ਚੁੱਕ ਕੇ ਫਿਰ ਉਹਨੂੰ ਉੱਧਰ ਆਪਣੇ ਹਰਿਆਣੇ ਵਿੱਚ ਲੈ ਗਏ।
ਹਾਂ, ਲੈ ਗਏ, ਲੈ ਗਏ, ਬਿਲਕੁਲ ਜੀ।
ਤੇ ਵੇਖੋ ਉਹਨੂੰ ਕਿੰਨਾ ਕੁੱਟਿਆ ਮਾਰਿਆ, ਬੁਰੀ ਤਰ੍ਹਾਂ ਜ਼ਖਮੀ ਕੀਤਾ ਹੈਂ।
ਹੂੰ,
ਤੇ ਉਹ ਵਿਚਾਰਾ ਜਿਹੜਾ ਅੱਜ ਪੀਜੀਆਈ ਵਿੱਚ ਚੰਡੀਗੜ੍ਹ ਵਿੱਚ ਦਾਖਲ ਆ, ਤਾਂ ਆਪਦੀ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ।
ਲੜ ਰਿਹਾ ਜੀ। ਬੜੀ ਤਕੜੀ ਗੱਲ ਹੈ ਜੀ। ਤੇ ਇੱਥੇ ਵੇਖੋ, ਹਰਿਆਣੇ ਦਾ ਘੱਟ ਤੋਂ ਘੱਟ ਵੀ ਇੱਕ ਕਿਲੋਮੀਟਰ ਦੀ ਦੂਰੀ ਆ ਬਾਈ ਜੀ, ਜਿੱਥੋਂ ਇਹ ਹਿਸਾਬ ਨਾਲ ਉੱਥੋਂ ਤੱਕ ਇੱਕ ਕਿਲੋਮੀਟਰ ਪੰਜਾਬ ਵਾਲੀ ਸਾਈਡ ਨੂੰ ਆਏ ਆ ਜੀ। ਚਲੋ ਜੀ, ਚਲੋ, ਤੇ ਕਰੋ ਵੀਡੀਓ ਸ਼ੇਅਰ।